ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਜਿੱਦਾਂ ਦਿਨੇ ਚੜ੍ਹਾਉਂਦੇ ਬੱਚੇ ਗੁੱਡੀਆਂ ਵਗੈਰਾ, ਅਤੇ ਉਹਦੇ ਅਕੋਰਡਿੰਗ ਹੀ ਰਾਤ ਨੂੰ ਅੱਜ ਕੱਲ੍ਹ ਜਿੱਦਾਂ ਹਵਾ ਵਗੈਰਾ ਚੱਲਦੀਆਂ ਨੇ, ਧੁੰਦ ਵਗੈਰਾ ਹੁੰਦੀ ਥੋੜ੍ਹੀ ਜਿਹੀ, ਅਤੇ ਲਾਈਟ ਕਿਤੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ, ਪਹਿਲੇ ਮੰਗਦੇ ਸੀ ਵਾਈਟ ਕਲਰ ਦੀ ਹੋਵੇ ਗੁੱਡੀ, ਪਰ ਅਸੀਂ ਇੱਕ ਨਵਾਂ ਟਰੈਂਡ ਸ਼ੁਰੂ ਨਾਲ ਹੁਣ ਇਸੇ ਕਰਕੇ ਅਸੀਂ ਕਿ ਰਾਤ ਨੂੰ ਜਿੱਦਾਂ ਚੜ੍ਹਾਉਣ 'ਚ ਵੀ ਆਸਾਨੀ ਮਿਲ ਜਾਏਗੀ। ਕਈ ਵਾਰ ਤਾਂ ਦੂਰ ਜਾ ਕੇ ਗੁੱਡੀ ਨਜ਼ਰ ਨਹੀਂ ਆਉਂਦੀ ਹੈਗੀ, ਲਾਈਟ ਨਾਲ ਇਹ ਹੈ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ, ਇਸ ਕਰਕੇ ਅਸੀਂ ਲਾਈਟ ਵਾਲਾ ਟਰੈਂਡ ਸ਼ੁਰੂ ਕੀਤਾ ਹੁਣ ਇੱਥੇ। ਇੱਕ ਗਲੂ ਨਾਮ ਜੀ ਲਵ ਮੈਰਿਜ। ਅਤੇ ਅੱਜ ਕੱਲ੍ਹ ਦੇ ਜਿੱਦਾਂ ਦਿਨੇ ਚੜ੍ਹਾਉਂਦੇ ਬੱਚੇ ਗੁੱਡੀਆਂ ਵਗੈਰਾ, ਅਤੇ ਉਹਦੇ ਅਕੋਰਡਿੰਗ ਹੀ ਰਾਤ ਨੂੰ ਅੱਜ ਕੱਲ੍ਹ ਜਿੱਦਾਂ ਹਵਾ ਵਗੈਰਾ ਚੱਲਦੀਆਂ ਨੇ, ਧੁੰਦ ਵਗੈਰਾ ਹੁੰਦੀ ਥੋੜ੍ਹੀ ਜਿਹੀ, ਅਤੇ ਲਾਈਟ ਕਿਤੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ, ਪਹਿਲੇ ਮੰਗਦੇ ਸੀ ਵਾਈਟ ਕਲਰ ਦੀ ਹੋਵੇ ਗੁੱਡੀ, ਪਰ ਅਸੀਂ ਇੱਕ ਨਵਾਂ ਟਰੈਂਡ ਸ਼ੁਰੂ ਕਰਤਾ ਕਿ ਉਹਨੂੰ ਲਾਈਟ ਲਗਾ ਕੇ ਦੇਣ ਲੱਗ ਪਏ ਨਾਲ ਹੁਣ ਇਸੇ ਕਰਕੇ ਅਸੀਂ ਕਿ ਰਾਤ ਨੂੰ ਜਿੱਦਾਂ ਚੜ੍ਹਾਉਣ 'ਚ ਵੀ ਆਸਾਨੀ ਮਿਲ ਜਾਏਗੀ। ਕਈ ਵਾਰ ਤਾਂ ਦੂਰ ਜਾ ਕੇ ਗੁੱਡੀ ਨਜ਼ਰ ਨਹੀਂ ਆਉਂਦੀ ਹੈਗੀ, ਲਾਈਟ ਨਾਲ ਇਹ ਹੈ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ, ਇਸ ਕਰਕੇ ਅਸੀਂ ਲਾਈਟ ਵਾਲਾ ਟਰੈਂਡ ਸ਼ੁਰੂ ਕੀਤਾ ਹੁਣ ਇੱਥੇ। ਇੱਕ ਗਲੂ ਵਾਲੀ ਲਾਈਟ ਹੁੰਦੀ ਹੈ, ਠੀਕ ਹੈ ਜੀ, ਇਹਨੂੰ ਅਸੀਂ ਕਾਗਜ਼ ਨਾਲ ਜਦੋਂ ਮਰਜ਼ੀ ਜਿੱਥੇ ਮਰਜ਼ੀ ਚਿਪਕਾ ਸਕਦੇ, ਚਿਪਕ ਜਾਂਦੀ ਹੈ ਇਹ। ਅਤੇ ਇਸ ਕਰਕੇ ਇਹ ਗਲੂ ਵਾਲੀ ਲਾਈਟ ਹੁੰਦੀ ਹੈ, ਇਹਨਾਂ ਛੋਟੀ ਬੈਟਰੀ ਲੱਗ ਜਾਂਦੀ ਹੈ। ਸਾਰਾ ਅਸੀਂ ਜੁਗਾੜਮੈਂਟ ਸਾਰਾ ਜੋੜ ਜੋੜ ਕੇ ਦਈਦਾ ਆਪਾਂ ਸਾਰੇ, ਕਿ ਕਸਟਮਰ ਨੂੰ ਦਿੱਕਤ ਨਾ ਕੋਈ ਚੀਜ਼ ਦੀ ਆ, ਸਿਰਫ ਜੋੜਨੀ ਤੇ ਚੜਾਉਣੀ ਹੈ ਬਸ ਉਹਨਾਂ ਨੇ। ਪੰਦਰਾਂ ਵੀਹ ਮਿੰਟ ਚੱਲ ਜਾਂਦੀ ਲਾਈਟ, ਮਤਲਬ ਕਾਫੀ ਦੂਰ ਤੱਕ ਚੱਲ ਜਾਏਗੀ ਲਾਈਟ ਗੁੱਡੀ ਤੇ ਨਜ਼ਰ ਆਉਂਦੀ ਰਹੇਗੀ ਲਾਈਟ। ਇਹ ਉਹ ਵਾਲੀ ਲਾਈਟ ਹੈ, ਸ਼ਾਰਪ ਲਾਈਟ ਹੁੰਦੀ ਹੈ। ਇਸ ਵਾਰੀ ਕੋਈ ਜ਼ਿਆਦਾ, ਪਿਛਲੇ ਵਾਰੀ ਘੱਟ ਸੀ, ਪਰ ਇਸ ਵਾਰੀ ਕੁਝ ਜ਼ਿਆਦਾ ਹੀ ਹੋ ਗਿਆ ਵਾ ਕਿ ਯਾਰ ਕੋਈ ਕਸਟਮਰ ਆਉਂਦੇ, ਨਿੱਕੇ ਨਿੱਕੇ ਨਿਆਣੇ ਵੀ ਸਾਨੂੰ ਆ ਕੇ ਕਹਿੰਦੇ ਕਿ ਸਾਨੂੰ ਇੱਕ ਲਾਈਟ ਵਾਲੀ ਗੁੱਡੀ ਬਣਾ ਕੇ ਦਿਓ। ਇਸ ਟਾਈਮ 'ਚ ਭਾਜੀ ਅਸੀਂ ਹਫ਼ਤੇ ਦੇ ਵਿੱਚ ਘੱਟ ਤੋਂ ਘੱਟ ਸਾਡੇ ਤੀਹ ਪੈਂਤੀ ਪੀਸ ਵਿਕ ਚੁੱਕੇ ਆ। ਹਾਂਜੀ ਹਾਂਜੀ, ਨਹੀਂ ਕਸਟਮਰ ਦੇ ਬੱਚਿਆਂ ਦੀ ਡਿਮਾਂਡ ਆਉਂਦੀ ਵੀ ਸਾਡੇ ਕੋਲ ਸਰ ਹੁਣ ਤੇ। ਕੋ ਕੋਈ ਆਂਦਾ ਵਾ ਕਿ ਜਿੱਦਾਂ ਨਾਮ ਨੂਮ ਦੇ ਉੱਤੇ ਸਾਡੀ ਲਾਈਟ ਬਣਾ ਕੇ ਦੇਵੋ, ਜਿੱਦਾਂ ਨਾਂ ਲਿਖਿਆ ਹੁੰਦਾ ਕਿ ਹੁਣ ਅੱਜ ਕੱਲ੍ਹ ਚੱਲ ਪਿਆ ਕਿ ਨਾਂ ਦੇ ਉੱਤੇ ਲਾਈਟ ਲਿਖੀ ਲੱਗੀ ਹੋਵੇ ਸਾਡੀ, ਕਿ ਜਿਹੜਾ ਨਾਂ ਵੀ ਜਗੇ ਸਾਡਾ, ਉਹ ਚੀਜ਼ ਹੋ ਗਈ ਦੀ ਹੁਣ ਤਾਂ। ਅਤੇ ਹੁਣ ਤਾਂ ਅੱਜ ਕੱਲ੍ਹ ਇਹ ਕਿ ਕੋਈ ਵੀ ਚੀਜ਼ ਹੋਵੇ ਉਹਨੂੰ ਲਾਈਟ ਮੰਗਦੇ ਹੀ ਮੰਗਦੇ, ਕਿ ਰਾਤ ਨੂੰ ਲਾਈਟ ਜਗਾਉਣ ਵਾਸਤੇ, ਇੱਕ ਤਾਂ ਹੁੰਦੀ ਚੜ੍ਹਾਉਣ ਵਾਸਤੇ, ਇੱਕ ਡੈਕੋਰੇਸ਼ਨ ਵਾਸਤੇ ਹੁੰਦੀ ਕਿ ਨਹੀਂ ਚੜ੍ਹਾਉਣੀ ਤੇ ਅੰਦਰ ਕਮਰੇ ਦੇ ਵਿੱਚ ਸਜਾ- ਸਜਾਵਟ ਵਾਸਤੇ ਵੀ ਉਹ ਚੀਜ਼ ਬਣੀ ਜਾਂਦੀ ਹੈ। ਵੀਹ ਪੱਚੀ ਮਿੰਟ ਲੱਗ ਜਾਂਦੇ ਭਾਜੀ। ਕੁਛ ਨਹੀਂ ਹੈ ਜੀ, ਕੁਛ ਨਹੀਂ ਹੈ ਜੀ, ਇਹ ਸਾਰਾ ਕੁਛ ਸਾਰਾ ਫਿਰ ਟੇਪਿੰਗ ਕਰਕੇ ਦਿੰਦੇ ਆ ਸਾਰਾ ਕੁਝ। ਜਦੋਂ ਬੈਟਰੀ ਖਰਾਬ ਹੋ ਵੀ ਜਾਏਗੀ, ਤੁਸੀਂ ਚੇਂਜ ਆਪ ਖੁਦ ਵੀ ਕਰ ਸਕਦੇ ਹੋ, ਟੇਪ ਲੱਗੀ ਹੁੰਦੀ ਉੱਤੇ, ਟੇਪ ਲਾ ਦੋਗੇ, ਉਹ ਫਿਰ ਬੈਟਰੀ ਤੁਹਾਡੀ ਲੱਗ ਜਾਏਗੀ ਨਵੀਂ। ਵੀਹ ਪੱਚੀ ਮਿੰਟ ਕੱਢ ਜਾਂਦੀ ਹੈ ਜੀ ਇੱਕ ਬੈਟਰੀ ਨਾਲ, ਮੈਨੇ ਕਾਫੀ ਦੂਰ ਤੱਕ ਚੱਲ ਜਾਏਗੀ। ਇਹ ਕਿ ਦੂਰ ਤੱਕ ਜਾਏਗੀ ਪਰ ਲਾਈਟ ਉਨੀ ਜ਼ਿਆਦਾ ਕਲੀਅਰ ਨਜ਼ਰ ਆਏਗੀ ਤੁਹਾਨੂੰ। ਇਹ ਲਾਈਟ ਉਹ ਵਾਲੀ ਹੁੰਦੀ, ਸ਼ਾਰਪ ਲਾਈਟ ਹੁੰਦੀਆਂ ਨੇ।
ਮੇਰਾ ਨਾਮ ਹੈਗਾ ਮਦਨ ਲਾਲ। ਜਿਹੜੀ ਜਗਨ ਵਾਲੀ ਗੁੱਡੀ 'ਚ ਪਹਿਲਾਂ ਤਾਂ ਅਸੀਂ ਪਲੇਨ ਗੁੱਡਾ ਤਿਆਰ ਕਰਦੇ ਹਾਂ, ਸਪੈਸ਼ਲ ਜਿਹੜਾ ਉੱਡਣ ਵਾਲਾ ਹੁੰਦਾ। ਉਹਦੇ ਬਾਅਦ ਅਸੀਂ ਲਾਈਟ ਸਾਰੀ ਉੱਤੇ ਫਿਟਿੰਗ ਕਰੀਦੀ ਹੈ, ਨਾਲ ਸੈਲੋ ਟੇਪ ਵੀ ਲੱਗਦੀ ਹੈ ਜਿਹੜੀ ਕਿ ਉਖੜੇ ਨਾ। ਅਤੇ ਉਹਦੇ ਬਾਅਦ ਇੱਕ ਬੈਟਰੀ ਹੁੰਦੀ ਬਾਰਾਂ ਵੋਲਟ ਦੀ, ਬਾਰਾਂ ਵੋਲਟ ਦੀ ਬੈਟਰੀ ਨਾਲ ਅਟੈਚ ਕਰਕੇ ਤੇ ਫਿਰ ਉਹਨੂੰ ਜਗਾ ਕੇ ਚੈੱਕ ਕਰੀਦਾ, ਫਿਰ ਚੜ੍ਹਾ ਕੇ ਵੀ ਚੈੱਕ ਕਰੀਦੀ ਹੈ ਤੇ ਫਿਰ ਲੋਕੀ ਆਣ ਕੇ ਮੰਗਦੇ ਸਾਡੇ ਕੋਲ ਲਾਈਟ ਵਾਲੀ ਗੁੱਡੀ ਦਿਓ, ਵੇਖ ਕੇ ਵੀਡੀਓ ਸਾਡੀ ਤੇ ਕਾਫੀ ਡਿਮਾਂਡ ਹੈ। ਐਵੇਂ ਕਹੀਏ ਸੌ ਸਵਾ ਸੌ ਪੀਸ ਸਾਡਾ ਸੀਜ਼ਨ 'ਚ ਇਹ ਪਰਚੂਨ 'ਚ ਨਿਕਲ ਜਾਂਦਾ। ਆਪਣੇ ਨਾਂ ਦੀਆਂ ਬਣਾਉਂਦੇ ਨੇ, ਕੋਈ ਆਪਣੇ ਕੋਈ ਵੀ ਰਿਸ਼ਤੇਦਾਰਾਂ ਦੇ ਨਾਂ ਦੀ ਬਣਵਾ ਕੇ, ਕਈ ਤੇ ਚੜ੍ਹਾ ਕੇ ਤੋੜ ਕੇ ਛੱਡਦੇ ਨੇ। ਭਾਵੇਂ ਕੋਈ ਸਾਨੂੰ ਕੋਈ ਕਵੇ ਸਾਡੀ ਬੱਚੇ ਦੀ ਫੋਟੋ ਲਗਾਉਣੀ ਹੈ, ਅਸੀਂ ਉਹ ਫੋਟੋ ਵੀ ਲਗਾ ਦਿਆਂਗੇ। ਜਗਨ ਵਾਲੀ ਦੇ ਵਿੱਚ ਫੋਟੋ ਵੀ ਲੱਗ ਜਾਏਗੀ, ਉੱਤੇ ਵੀ ਲਾਈਟਾਂ ਲੱਗ ਜਾਣਗੀਆਂ, ਇੱਕ ਫੋਟੋ ਵਾਲੀ ਬਣ ਜਾਏਗੀ ਵਿੱਚ। ਹੁਣ ਅਸੀਂ ਸਟੀਕਰਾਂ ਵਾਲੇ ਵੀ ਗੁੱਡੇ ਬਣਾਉਂਦੇ ਹਾਂ ਵੱਡੇ, ਛੇ ਤਾਵਾ ਬਣਾਉਣਾ ਛੇ ਤਾਵਾ ਬਣਾ ਲਿਆ ਸਾਡੇ ਵੱਲੋਂ, ਤਿੰਨ ਤਾਵਾ ਬਣਾਉਣਾ ਤਿੰਨ ਤਾਵਾ ਬਣਾ ਲਿਆ। ਇਹ ਗੁੱਡਾ ਅਸੀਂ ਢਾਈ ਸੌ ਰੁਪਇਆ ਦਿੰਦੇ ਹਾਂ ਜੀ। ਇਹ ਕਿ ਇਹਦੀ ਲਾਈਟ ਡਿਮ ਹੋ ਜਾਏਗੀ ਜਦੋਂ ਘੰਟਾ ਡੇਢ ਘੰਟਾ ਲਗਾਤਾਰ ਚੱਲੇਗੀ ਤੇ ਫਿਰ ਲਾਈਟ ਆਪਣੀ ਬੈਟਰੀ ਬਦਲ ਲਓ। ਹੁਣ ਬੈਟਰੀ ਦਾ ਵੀਹ ਰੁਪਈਏ ਸਾਰਾ ਖਰਚਾ। ਆਮ ਮਿਲ ਜਾਂਦੀ ਹੈ ਇਲੈਕਟ੍ਰੀਸ਼ਨ ਵਾਲੀ ਦੁਕਾਨਾਂ ਤੋਂ।